ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ
ਜੀ। ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਤੇ ਅੱਜ ਤੋਂ ਕੁਝ ਦਿਨਾਂ ਤੱਕ ਅਸ- ਤੁਸੀਂ ਸਾਡੇ ਨਾਲ ਹੀ ਵੀਡੀਓਜ਼ ਦੇਖੋਗੇ, ਸਾਡੇ ਨਾਲ ਹੀ ਤੁਸੀਂ ਜੁੜੇ ਰਹੋਗੇ, ਕਿਉਂਕਿ ਅਕਸਾ ਤਾਂ ਤੁਹਾਨੂੰ ਦੱਸਿਆ ਸੀ ਕਿ ਉਹ ਉਮਰਾ ਕਰਨ ਗਏ ਨੇ ਤੇ ਅੱਲਾਹ ਤਾਲਾ ਤੋਂ ਦੁਆ ਹੈ ਕਿ ਉਹਨਾਂ ਨੂੰ ਖੈਰ ਖੈਰੀਅਤ ਨਾਲ ਪਹੁੰਚਾਉਣ।
ਖੈਰ ਖੈਰੀਅਤ ਨਾਲ ਜਾਵੇ ਤੇ ਖੈਰ ਖੈਰੀਅਤ ਨਾਲ ਵਾਪਸ ਆਵੇ।
ਹਾਂਜੀ। ਤੇ ਅੱਜ ਦੀ ਵੀਡੀਓ ਅਮਰੀਨ ਕੀ ਹੈ ਆਪਣੇ ਕੋਲ?
ਅੱਜ ਦੀ ਵੀਡੀਓ ਫਤਿਹਗੜ੍ਹ ਸਾਹਿਬ ਤੋਂ ਰਿਲੇਟਡ ਹੈ, ਗੁਰਦੁਆਰੇ ਤੋਂ। ਕਹਿੰਦੇ ਨੇ ਉੱਥੇ ਤਿੰਨ ਸੌ ਪੰਜਾਹ ਤੋਂ ਜ਼ਿਆਦਾ ਲੰਗਰ ਸੈਟਅਪ ਲੱਗੇ ਨੇ ਉੱਥੇ।
ਅੱਛਾ, ਤਿੰਨ ਸੌ ਪੰਜਾਹ ਤੋਂ ਜ਼ਿਆਦਾ ਲੰਗਰ।
ਤੇ ਵੈਸੇ ਸਾਢੇ ਤਿੰਨ ਸੌ ਤੋਂ ਜ਼ਿਆਦਾ ਉੱਥੇ ਲੰਗਰ ਦਾ ਸੈਟਅਪ ਲੱਗਾ ਹੋਇਆ ਹੈ।
ਦੇਖੋ, ਐਵੇਂ ਹੁੰਦਾ ਹੋਣਾ ਨਾ ਕਿ ਜਿਹੜਾ ਉੱਥੇ ਸੰਗਤਾਂ ਆਉਂਦੀਆਂ ਹੋਣਗੀਆਂ, ਹਰ ਕੋਈ ਉੱਥੇ ਆਪਣਾ ਲੰਗਰ ਦਾ ਅਰੇਂਜ ਕਰਦੇ ਹੋਣਗੇ।
ਤੇ ਇਹ ਵੀ ਹਾਂ, ਲੇਕਿਨ ਇਹ ਵੀ ਬਹੁਤ ਵੱਡੀ ਸੇਵਾ ਹੈ ਯਾਰ, ਇਹ ਲੰਗਰ ਲਾਣਾ ਵੀ ਇੰਨਾ ਜ਼ਿਆਦਾ ਤਾਦਾਦ ਦੇ ਵਿੱਚ, ਤੇ ਮੈਂ ਕਹਿੰਦੀ ਹਾਂ ਇਹ ਕੰਮ ਸਿਰਫ ਸਾਡੇ ਸਿੱਖ ਵੀਰ ਹੀ ਕਰ ਸਕਦੇ ਨੇ।
ਬਿਲਕੁਲ। ਕਿਉਂਕਿ ਜਿਹੜੇ ਪੋਹ ਦੇ ਦਿਹਾੜੇ ਚੱਲਦੇ, ਇਹਦੇ 'ਚ ਲੋਕ ਜ਼ਿਆਦਾਤਰ ਦੁੱਧ ਦੇ ਲੰਗਰ ਲਾਉਂਦੇ ਨੇ, ਕਿਉਂਕਿ ਉਹ ਜਿਵੇਂ ਮੋਤੀ ਮਹਿਰਾ ਨੇ ਅ, ਦੁੱਧ ਪੇ ਛਕਾਇਆ ਸੀ ਉਹਨਾਂ ਨੂੰ, ਛ- ਛੋਟੇ ਸਾਹਿਬਜ਼ਾਦਿਆਂ ਨੂੰ।
ਹਾਂ, ਦੁੱਧ ਦੇ ਲੰਗਰ ਲਾਉਂਦੇ ਨੇ। ਹਾਂ। ਲੇਕਿਨ ਤੈਨੂੰ ਯਾਦ ਹੋਏਗਾ, ਅਸੀਂ ਇੱਕ ਨਗਰ ਕੀਰਤਨ ਵੇਖਿਆ ਸੀ ਬਾਹਰ ਦਾ, ਉਹਦੇ ਵਿੱਚ ਉਹਨਾਂ ਨੇ ਬਹੁਤ ਡਿਫਰੈਂਟ ਕਿਸਮ ਦੇ ਸਟਾਲਸ ਲਗਾਏ ਸੀ ਉਹਨਾਂ ਨੇ।
ਹੂੰ ਹਾਂ, ਬਹੁਤ।
ਉਹਦੇ ਵਿੱਚ ਕੋਈ ਚੀਜ਼ ਛੱਡੀ ਨਹੀਂ ਸੀ ਜਿਹੜਾ ਉਹਨਾਂ ਨੇ ਸਟਾਲ ਨਹੀਂ ਲਗਾਏ ਸੀ।
ਹੂੰ
ਲੇਕਿਨ ਵੇਖਦੇ ਹਾਂ ਇੱਥੇ ਹੁਣ ਲੰਗਰ ਵਿੱਚ ਉਹਨਾਂ ਨੇ ਕੀ ਲਾਇਆ ਹੈ।
ਹਾਂਜੀ, ਚਲੋ ਵੀਡੀਓ ਦੇਖਦੇ ਹਾਂ, ਫਿਰ ਉਸ ਤੋਂ ਬਾਅਦ 'ਚ ਕੁਝ ਗੱਲਬਾਤ ਕਰਦੇ ਹਾਂ।
ਜੇ ਫਤਿਹਗੜ੍ਹ ਸਾਹਿਬ ਦੇ ਲੰਗਰਾਂ ਬਾਰੇ ਗੱਲ ਕਰੀਏ ਤਾਂ ਅ, ਇਸ ਵਾਰ ਸਾਢੇ ਤਿੰਨ ਸੌ ਚਾਰ ਸੌ ਦੇ ਕਰੀਬ ਕਰੀਬ ਇੱਥੇ ਲੰਗਰ ਲੱਗਿਆ ਹੋਇਆ ਫਤਿਹਗੜ੍ਹ ਸਾਹਿਬ।
ਹੂੰ
ਟੋਡਰਮੱਲ ਦੀ ਹਵੇਲੀ ਦੇ ਅੰਦਰ ਜਾਣਾ ਅ, ਮਨਾ ਕੀਤਾ ਹੋਇਆ, ਕਿਉਂਕਿ ਇੱਥੇ ਅੰਦਰ ਜਿਹੜਾ ਹੈਗਾ ਇਹਨੂੰ ਰੈਨੋਵੇਟ ਕੀਤਾ ਜਾ ਰਿਹਾ।
ਅੱਛਾ, ਟੋਡਰਮਲ ਮੇਰਾ ਖਿਆਲ ਟੋਡਰਮਲ ਮੇਰਾ ਖਿਆਲ ਉਹੀ ਸੀ ਨਾ ਜਿਨ੍ਹਾਂ ਨੇ ਬਾਅਦ ਚ ਮੋਹਰਾਂ ਦੇ ਕੇ ਸਤਿਕਾਰ ਕੀਤਾ ਸੀ ਉਹਨਾਂ ਦਾ, ਹਨਾ?
ਵਾਹਿਗੁਰੂ ਵਾਹਿਗੁਰੂ ਸੱਚੇ
ਹੂੰ।
ਉਹੀ ਸਨ ਤੇ ਫਿਰ ਲੇਕਿਨ ਬਾਅਦ ਚ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸੀ।
ਪਾਤਸ਼ਾਹ। ਗੁਰਦੁਆਰਾ ਮੋਤੀਰਾਮ ਮਹਿਰਾ ਜੀਆਂ ਦੇ ਥੋੜਾ ਜਿਹਾ ਅੱਗੇ ਜਾ ਕੇ ਅ, ਇਸ ਪੰਡਾਲ ਦੇ ਵਿੱਚ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਦੇ ਦੀਵਾਨ ਨੇ ਪੱਚੀ ਤੇ ਛੱਬੀ ਤਰੀਕ ਦੇ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਹਾਂ, ਇੱਥੇ ਗੁਰਦੁਆਰਾ ਮੋਤੀ।
ਇਹ ਤੁਸੀਂ ਅੱਜ ਦਰਸ਼ਨ ਕਰ ਰਹੇ ਹੋ ਜੀ ਅ, ਚੌਵੀ ਦਸੰਬਰ ਦੇ ਅ, ਗੁਰਦੁਆਰਾ ਬਾਬਾ ਫਤਿਹ ਸਿੰਘ ਬਾਬਾ ਜ਼ੋਰਾਵਰ ਸਿੰਘ ਜਿਸ ਸਥਾਨ ਤੇ ਨੀਹਾਂ 'ਚ ਚਿਣੇ ਗਏ ਸੀ।
ਓਏ ਹੋਏ।
ਤੇ ਇਹ ਜਿਹੜੀ ਲਾਈਨ ਹੈ ਇਹ ਜਾਂਦੀ ਆ ਠੰਡੇ ਬੁਰਜ ਨੂੰ, ਅ, ਸਾਹਮਣੇ ਆ ਗੁਰਦੁਆਰਾ ਸਾਹਿਬ ਠੰਡਾ ਬੁਰਜ ਹੈ। ਅੱਜ ਰਸ਼ ਕਾਫੀ ਆ, ਕਾਫੀ ਸੰਗਤਾਂ ਆਈਆਂ ਹੋਈਆਂ ਨੇ ਅੱਜ।
ਸਭ ਲੋਕ ਜਾ ਰਹੇ ਨਾ, ਠੰਡਾ ਬੁਰਜ ਦੇਖਣ ਜਾ ਰਹੇ ਨੇ।
ਜਿਹੜਾ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਉਹ ਸਥਾਨ ਆ ਜਿੱਥੇ ਅਹ, ਸ਼ਹੀਦ ਹੋਈਆਂ ਦੇਹਾਂ ਦੀ ਰਾਖੀ ਹੈ ਜਿਹੜੀ ਬੱਬਰ ਸ਼ੇਰਾਂ ਨੇ ਕੀਤੀ ਸੀ। ਬਾਕੀ ਤੁਸੀਂ ਵੀਡੀਓ ਨੂੰ ਸਾਰੇ ਜਣੇ ਪੂਰਾ ਜ਼ਰੂਰ ਦੇਖੋ, ਆਪਾਂ ਤੁਹਾਨੂੰ ਅੱਗੇ ਚੱਲ ਕੇ ਦਰਸ਼ਨ ਕਰਵਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ੈਕੀ ਸਿੰਘ ਜੀ ਤੇ ਆਪਾਂ ਅੱਜ ਹੈਗੇ ਆ ਫਤਿਹਗੜ੍ਹ ਸਾਹਿਬ। ਸੋ ਇੱਥੋਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਆਪਾਂ। ਤੇ ਤਰੀਕ ਦੀ ਗੱਲ ਕਰੀਏ ਤਾਂ ਅੱਜ ਹੈਗਾ ਚੌਵੀ ਦਸੰਬਰ ਦੋ ਹਜ਼ਾਰ ਪੱਚੀ। ਇਹ ਆਪਾਂ ਤੁਹਾਨੂੰ ਬੈਕ ਕੈਮਰੇ ਤੇ ਦਰਸ਼ਨ ਕਰਵਾਉਣੇ ਆ ਸਾਰੇ।
ਸਵੇਰ ਦਾ ਸਮਾਂ, ਅਹ ਚਾਹ ਪਾਣੀ ਆਪਾਂ ਛਕ ਲਿਆ ਸਾਹਮਣੇ ਲੰਗਰ ਚੋਂ, ਤੇ ਉਸ ਤੋਂ ਬਾਅਦ ਆਪਾਂ ਆਪਣੇ ਲੰਗਰ ਦੇ ਵਿੱਚ ਗੋਭੀ ਕੱਟ ਰਹੇ ਹਾਂ ਇਸ ਟਾਈਮ ਤੇ ਆਲੂ ਚੀਰੇ।
ਹਮ। ਅੱਛਾ, ਰਾਤਾਂ ਨੂੰ ਵੀ ਸੰਗਤਾਂ ਰਹਿੰਦੀਆਂ ਨੇ ਉੱਥੇ। ਹਮ।
ਇਸ ਤੋਂ ਬਾਅਦ ਪਕੌੜੇ ਬਣਾਏ ਜਾਣਗੇ। ਤੇ ਅੱਜ ਜਿਹੜਾ ਲੰਗਰ ਚੱਲੂਗਾ ਆਪਣੇ ਪਿੰਡ ਤਾਂਕੋਟ ਦਾ ਤੇ ਖਿਆਲੇ ਦਾ ਸਾਂਝਾ ਲੰਗਰ ਚੱਲਦਾ ਹੁੰਦਾ ਗੁਰਦੁਆਰਾ ਬਵਾਨਗੜ੍ਹ ਦੇ ਨੇੜੇ।
ਬਹੁਤ ਜ਼ਿਆਦਾ ਤਾਦਾਦ ਵਿੱਚ
ਹਮ।
ਤੇ ਅੱਜ ਸਾਰਾ ਦਿਨ ਜਿਹੜਾ ਹੈਗਾ ਉਹ ਚਾਹ ਤੇ ਪਕੌੜਿਆਂ ਦਾ ਲੰਗਰ ਚੱਲਣਾ।
ਹਰ ਕਿਸੇ ਨੇ ਆਪਣੇ ਆਪਣੇ ਲੰਗਰ ਦੇ ਕੈਂਪ ਲਾਏ ਹੋਏ ਆ।
ਹੁਣ ਆਪਾਂ ਨਹਾ ਧੋ ਕੇ ਫ੍ਰੀ ਹੋ ਕੇ ਚੱਲੇ ਸੀ ਦਰਸ਼ਨ ਕਰਨ ਵਾਸਤੇ। ਇਹ ਜਿਸ ਸਾਈਡ ਦਿੱਲੀ ਵਾਲਾ ਗੁਰਦੁਆਰਾ ਸਾਹਿਬ ਉਹਨਾਂ ਉਸ ਸਾਈਡ ਇਹ ਪੁਰਾਣੀਆਂ ਬਿਲਡਿੰਗਾਂ ਹਲੇ ਵੀ ਖੜੀਆਂ, ਤੇ ਇੱਧਰ ਦਿੱਲੀ ਵਾਲੀਆਂ ਸੰਗਤਾਂ ਵੱਲੋਂ ਗੰਨੇ ਦਾ ਰਸ ਪਿਆਇਆ ਜਾ ਰਿਹਾ।
ਹੂੰ
ਗੰਨੇ ਦੇ ਰਸ ਦੇ ਬਹੁਤ ਲੰਗਰ ਲੱਗਦੇ ਨੇ ਇੱਥੇ ਹਰ ਸਾਲ ਹੀ, ਬਹੁਤ ਵੱਡੇ ਵੱਡੇ ਲੰਗਰ ਲੱਗਦੇ ਨੇ, ਲਾਈਨੋਂ ਬਾਹਰ ਟਰਾਲੀਆਂ ਖੜੀਆਂ ਰਹਿੰਦੀਆਂ।
ਹਮ।
ਇੱਧਰ ਬਾਈ ਹੋਰਾਂ ਨੇ ਜਿਹੜਾ ਹੈਗਾ ਕਿੰਨੂਆਂ ਦੇ ਲੰਗਰ ਲਾ
ਗੰਨਾ ਕਿਹੜਾ ਸਸਤਾ
ਉਹਨਾਂ ਨੇ
ਰੱਖੇ ਨੇ।
ਆ, ਇੰਨੇ ਇੰਨੇ ਮਹਿੰਗੇ ਮਹਿੰਗੇ ਲੰਗਰ ਲਾਏ।
ਕਿਨੂਆਂ ਦਾ ਲੰਗਰ ਲਾਇਆ।
ਜੇ ਤੁਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਆਉਂਦੇ ਹੋ ਤਾਂ ਹੁਣ ਇਹਨੀ ਦਿਨੀ ਥੋੜ੍ਹਾ ਜਿਹਾ ਰਸ਼ ਤੁਹਾਨੂੰ ਦੇਖਣ ਨੂੰ ਮਿਲੂਗਾ, ਮਤਲਬ ਥੋੜ੍ਹਾ ਜਿਹਾ ਨਹੀਂ, ਕਾਫੀ ਰਸ਼ ਹੁੰਦਾ। ਕਰੀਬ ਕਰੀਬ ਤੁਹਾਨੂੰ ਦੋ ਢਾਈ ਘੰਟੇ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ ਲਾਈਨ ਦੇ ਵਿੱਚ ਲੱਗਣਾ ਪੈਂਦਾ ਹੈ ਇੰਨੀ ਦਿਨੀ। ਤੇ ਇਸ ਵਕਤ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਠੰਡਾ ਬੁਰਜ। ਇਸੇ ਸਥਾਨ ਤੇ ਹੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀ। ਠੰਡਾ ਬੁਰਜ ਨੂੰ ਇਸ ਕਰਕੇ ਕਿਹਾ ਜਾਂਦਾ ਕਿ ਇਹਦੇ ਨਾਲ ਦੀ ਇੱਕ ਤਾਂ ਹੰਸਲਾ ਨਦੀ ਲੰਘਦੀ ਸੀ ਤੇ ਬਹੁਤ ਉੱਚਾ ਸੀ, ਜਿਹਦਾ ਕਰਕੇ ਇੱਥੇ ਉਹ ਨਦੀ ਦੇ ਵਿੱਚ ਦੀ ਹਵਾ ਲੰਘ ਕੇ ਆਉਂਦੀ ਸੀ ਤਾਂ ਉਹ ਠੰਡੀ ਹਵਾ ਹੁੰਦੀ ਸੀ। ਸੂਬਾ ਸਰਹੰਦ ਨੂੰ ਗਰਮੀਆਂ ਦੇ ਵਿੱਚ ਆਪਦੇ ਬੈਠਣ ਵਾਸਤੇ ਵਰਤਦਾ ਹੁੰਦਾ ਸੀ।
ਹਮ।
ਤੇ ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਇੱਧਰੋਂ ਦਰਸ਼ਨ ਕਰਵਾ ਦਿੰਦੇ ਹਾਂ। ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਨਹੀਂ ਕਰਵਾਉਂਦੇ ਕਿਉਂਕਿ ਅੱਜ ਆਪਾਂ ਅੰਦਰ ਜਾ ਵੀ ਨਹੀਂ ਰਹੇ। ਆਪਾਂ ਆਪਾਂ ਕੱਲ੍ਹ ਵੀ ਅੰਦਰੋਂ ਦਰਸ਼ਨ ਕੀਤੇ ਸੀ ਤੇ ਥੋੜ੍ਹੇ ਦਿਨ ਪਹਿਲਾਂ ਵੀ ਆਪਾਂ ਆ ਕੇ ਗਏ ਹਾਂ, ਉਸ ਦਿਨ ਵੀ ਦਰਸ਼ਨ ਕੀਤੇ।
ਮੇਰੇ ਖਿਆਲ ਸਾਰੀਆਂ ਸੰਗਤਾਂ ਨੂੰ ਡੇਲੀ ਵੀ ਨਹੀਂ ਜਾਣ ਦਿੰਦੇ ਹੋਣੇ ਅੰਦਰ, ਹਨਾ?
ਅੱਜ ਥੋੜ੍ਹਾ ਜਿਹਾ ਰਸ਼ ਹੈ
ਥੋੜਾ ਜਿਹਾ ਨਹੀਂ, ਬਹੁਤ ਰਸ਼ ਲੱਗ ਰਿਹਾ।
ਬਹੁਤ ਜ਼ਿਆਦਾ ਰਸ਼ ਲੱਗ ਰਿਹਾ।
ਤੇ ਜਾ ਕੇ ਆਪਾਂ ਲੰਗਰ ਹਾਲ 'ਚ ਵੀ ਸੇਵਾ ਕਰਵਾਉਣੀ ਹੈ। ਸੋ ਆਪਾਂ ਪੰਜ ਸੱਤ ਮਿੰਟ ਦੀ ਵੀਡੀਓ ਦੇ ਵਿੱਚ ਵਿੱਚ ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਤਾਜ਼ਾ ਦਰਸ਼ਨ ਕਰਵਾ ਦਿਆਂਗੇ, ਕਿਉਂਕਿ ਜਿਹੜੀ ਸੰਗਤ ਆਉਂਦੀ ਹੁੰਦੀ ਉਹਨਾਂ ਨੂੰ ਹੁੰਦਾ ਕਿ ਆਪਾਂ ਦੇਖੀਏ ਉੱਥੇ ਆਣਾ ਕਿੰਨੇ ਕੁ ਭੀੜ ਆ ਜਾਂ ਕਿਵੇਂ ਆ।
ਆਹ ਦੇਖੋ, ਦੇਖ ਆਪਣੇ ਆਪਣੇ ਲੰਗਰ ਲੈ ਕੇ ਆ।
ਤੇ ਲੰਗਰਾਂ ਦੀ ਗੱਲ ਕਰੀਏ, ਇੱਥੇ ਲੰਗਰ ਸਿੱਖ ਕੌਮ ਸ਼ੁਰੂ ਤੋਂ ਹੀ ਭਰ ਭਰ ਕੇ ਲੋਕਾਂ ਨੂੰ, ਸੰਗਤਾਂ ਨੂੰ ਖਵਾਉਂਦੀ ਹੈ, ਹਨਾ। ਤੇ ਇਸ ਵਾਰ ਵੀ ਤਕਰੀਬਨ ਤਕਰੀਬਨ ਦੱਸਿਆ ਜਾਂਦਾ ਕਿ ਸਾਢੇ ਤਿੰਨ ਸੌ ਚਾਰ ਸੌ ਦੇ ਕਰੀਬ ਇੱਥੇ ਲੰਗਰ ਲੱਗਿਆ ਹੋਇਆ ਹੈ।
ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ।
ਹੂੰ।
ਬਾਬਾ ਮੋਤੀ ਰਾਮ ਮਹਿਰਾ ਜੀਆਂ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਗਲਾਸ ਅੱਜ ਵੀ ਮੌਜੂਦ ਨੇ ਜਿਨ੍ਹਾਂ ਗਲਾਸਾਂ 'ਚ ਮੋਤੀ ਰਾਮ ਮਹਿਰਾ ਜੀ ਨੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਦੁੱਧ
ਹਾਂ, ਉਹ ਗਲਾਸ ਰੱਖੇ ਹੋਏ ਨੇ।
ਹਾਂ, ਉਹ ਗਲਾਸ ਰੱਖੇ ਹੋਏ ਗੁਰਦੁਆਰੇ ਵਿੱਚ।
ਛਕਾਇਆ ਸੀ। ਉਹ ਗਲਾਸ ਥੱਲੇ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਆ ਨਾ, ਥੱਲੇ ਜਗ੍ਹਾ ਬਣੀ ਹੋਈ ਹੈ, ਭੋਰਾ ਬਣਿਆ ਹੋਇਆ, ਉਹਦੇ 'ਚ ਅੱਜ ਵੀ ਮੌਜੂਦ ਨੇ।
ਹੂੰ।
ਤੇ ਇਹ ਪੰਡਾਲ ਆ ਜੀ ਗੁਰਦੁਆਰਾ ਮੋਤੀ ਰਾਮ ਮਹਿਰਾ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ।
ਹੂੰ।
ਇਸ ਸਥਾਨ ਤੇ ਭਾਈ ਸਾਹਿਬ ਭਾਈ ਢੱਡਰੀਆਂ ਵਾਲੇ ਉਹਨਾਂ ਦਾ ਦੀਵਾਨ ਲੱਗਣਾ ਪੱਚੀ ਤੇ ਛੱਬੀ ਦਸੰਬਰ ਨੂੰ, ਜਾਣੀ ਕਿ ਕੱਲ੍ਹ ਨੂੰ ਤੇ ਪਰਸੋਂ ਨੂੰ, ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਹੂੰ। ਅੱਛਾ, ਉਹਨਾਂ ਨੇ ਆਪਣਾ ਤਿਆਰ ਕਰਨਾ ਇੱਥੇ ਵੀ ਹੈ।
ਬਾਕੀ ਬਾਜ਼ਾਰ ਨੇ ਜਿੱਥੇ ਕਿ ਮਾਰਕੀਟਾਂ ਬਣੀਆਂ ਹੋਈਆਂ ਹਨ।
ਹਾਂ, ਦੀਵਾਨ ਲੱਗਣਾ।
ਇਧਰਲੇ ਪਾਸੇ ਥੋੜ੍ਹਾ ਜਿਹਾ ਅੰਦਰ ਉਤਰ ਕੇ ਤਾਂ ਕਰਕੇ ਭੀੜ ਘੱਟ ਹੈ। ਤੇ ਇੱਥੇ ਯਾਦਗਾਰ ਵਜੋਂ ਇਹ ਤਸਵੀਰਾਂ ਤੁਸੀਂ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਹੈ ਮੇਰਾ ਮਾਲਕ, ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਹੁਣ ਆਪਾਂ ਤੁਹਾਨੂੰ ਇਧਰੋਂ ਦਰਸ਼ਨ ਕਰਵਾ ਕੇ ਲਿਆਉਂਦੇ ਆ ਜੀ ਟੋਡਰਮੱਲ ਜੀਆਂ ਦੀ ਹਵੇਲੀ ਦੇ। ਆਪਾਂ ਸਾਰੇ ਇਤਿਹਾਸ ਜਾਣਦੇ ਹਾਂ ਹਨਾ, ਪੜ੍ਹਦੇ ਹਾਂ ਜਦੋਂ ਸੁਣਦੇ ਹਾਂ। ਟੋਡਰਮੱਲ ਨੇ ਕਹਿੰਦੇ ਆਪਦਾ ਸਾਰਾ ਧਨ ਦੌਲਤ ਲਾ ਕੇ
ਹਾਂ,
ਹੂੰ।
ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਵਜ਼ੀਰ ਖਾਂ ਸੂਬਾ ਸਰਹੰਦ ਤੋਂ ਜਗ੍ਹਾ ਲਈ ਸੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ।
ਹੂੰ।
ਤੇ ਉਹਨਾਂ ਦੀ ਹਵੇਲੀ ਆ, ਇਹਨੂੰ ਹੁਣ ਰੈਨੋਵੇਟ ਕੀਤਾ ਜਾ ਰਿਹਾ, ਜਿਹਦਾ ਕਰਕੇ ਅੰਦਰ ਜਾਣਾ ਤਾਂ ਅਲਾਉਡ ਨਹੀਂ, ਮਨਾ ਕੀਤਾ ਜਾਂਦਾ, ਪਰ ਬਾਹਰੋਂ ਤੁਸੀਂ ਦਰਸ਼ਨ ਕਰ ਸਕਦੇ ਹੋ।
ਬੜੀ ਕੀਮਤੀ ਜਗ੍ਹਾ ਲਈ ਸੀ।
ਇਹ ਹਾਲੇ ਵੀ ਜਿਵੇਂ ਆਪਾਂ ਕਹਿ ਦਿੰਦੇ ਨਾ ਸਰਹੰਦੀ ਇੱਟਾਂ, ਇਹ ਛੋਟੀਆਂ ਇੱਟਾਂ ਦੀ ਬਣੀ ਹੋਈ ਹੈ।
ਹੂੰ।
ਤੇ ਇਹ ਹੈਗਾ ਜੀ ਫਤਿਹਗੜ੍ਹ ਸਾਹਿਬ ਦਾ ਰੇਲਵੇ ਸਟੇਸ਼ਨ।
ਅਗਲੇ ਸਾਲ ਤੱਕ ਮੈਨੂੰ ਲੱਗਦਾ ਹੈ ਕਿ ਇਹ ਜ਼ਿਆਦਾ ਰੈਨੋਵੇਟ ਹੋ ਜਾਏਗੀ।
ਰੇਲਵੇ ਸਟੇਸ਼ਨ ਤੇ ਵੀ ਇਹ ਇੱਕ ਇਮਾਰਤ ਮੇਰੇ ਖਿਆਲ ਨਾਲ ਇਹ ਵੀ ਪੁਰਾਣੀ ਬਣੀ ਹੋਈ ਹੈ। ਤੇ ਹੁਣ ਆਪਾਂ ਵਾਪਸੀ ਚੱਲਦੇ ਹਾਂ ਆਪਣੇ ਲੰਗਰ ਵੱਲ ਨੂੰ। ਲੰਗਰ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਉਂਕਿ ਆਪਾਂ ਅੱਜ ਗੁਰਦੁਆਰਾ ਦੀਵਾਨਗੜ੍ਹ ਸਾਹਿਬ ਦੇ ਨੇੜੇ ਆਪਣਾ ਲੰਗਰ ਆ। ਗੁਰਦੁਆਰਾ ਦੀਵਾਨਗੜ੍ਹ ਸਾਹਿਬ ਤੋਂ ਲੈ ਕੇ ਆਪਾਂ ਤੁਹਾਨੂੰ ਟੋਡਰਮੱਲ ਦੀ ਹਵੇਲੀ ਤੱਕ ਦਰਸ਼ਨ ਕਰਵਾਏ।
ਇਹਨਾਂ ਨੇ ਵੀ ਲੰਗਰ ਲਗਾਇਆ ਨਾ ਇਹਨਾਂ ਨੇ ਵੀ।
ਕੱਲ੍ਹ ਨੂੰ ਆਪਾਂ ਤੁਹਾਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਜਿਸ ਜਗ੍ਹਾ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ।
ਅੱਛਾ।
ਤੇ ਬਾਕੀ ਆਪਾਂ ਇੱਥੋਂ ਹੀ ਤੁਹਾਨੂੰ ਜੋ ਵੀ ਅਪਡੇਟ ਹੋਊ ਉਹ ਦਿੰਦੇ ਰਵਾਂਗੇ, ਨਾਲ ਨਾਲ ਆਪਾਂ ਤੁਹਾਨੂੰ ਡੇਲੀ ਦਰਸ਼ਨ ਕਰਵਾਉਂਦੇ ਰਵਾਂਗੇ। ਤਾਂ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਕੋਈ ਵੀ ਗਲਤੀ ਵਲਤੀ ਹੋਈ ਹੋਵੇ ਭੁੱਲ ਚੁੱਕ ਮਾਫ ਕਰਿਓ।
ਬਿਲਕੁਲ। ਅੱਛਾ, ਐਵੇਂ ਦੀਆਂ ਵੀਡੀਓਜ਼ ਦੇ ਰਾਹੀਂ ਆਪਾਂ ਨੂੰ ਨਾ ਦਰਸ਼ਨ ਹੋ ਜਾਂਦੇ ਆ, ਆਪਾਂ ਵੀ ਵੇਖ ਲਈਦਾ ਵਾ।
ਆਪਾਂ ਨੂੰ ਬਹੁਤ ਕੁਝ ਵੇਖਣ ਨੂੰ ਮਿਲਦਾ, ਦਰਸ਼ਨ ਹੋ ਜਾਂਦੇ ਨੇ ਤੇ ਨਾਲੇ ਇਹ ਹੁੰਦਾ ਹੈ ਕਿ ਉੱਥੇ ਦੀ ਰੂਟੀਨ ਪਤਾ ਲੱਗ ਜਾਂਦੀ ਹੈ ਕਿ ਸਾਡੇ ਵੀਰੇ ਇਸ ਟਾਈਮ ਪਤਾ ਨਹੀਂ ਕੌਣ ਕੌਣ ਗਿਆ ਹੋਏਗਾ ਫਤਿਹਗੜ੍ਹ ਸਾਹਿਬ।
ਦੇਖੋ ਕਿੰਨਾ ਰਸ਼ ਸੀ ਨਾ ਅਮਰੀਨ, ਹੈ ਨਾ?
ਹਾਂ, ਬਹੁਤ ਜ਼ਿਆਦਾ ਰਸ਼ ਸੀ, ਲੰਗਰ ਬਹੁਤ ਜ਼ਿਆਦਾ ਤਾਦਾਦ 'ਚ ਲੱਗੇ ਹੋਏ ਸੀ ਤੇ ਲੋਕ ਆਪਣਾ ਜੋ ਵੀ ਜਿਹਦੇ ਕੋਲ ਜੋ ਵੀ ਸੀ, ਕਿਸੇ ਨੇ ਕਿੰਨੂਆਂ ਦਾ ਲਾਇਆ, ਕਿਸੇ ਨੇ ਗੰਨੇ ਦੀ ਰੋਹ ਦਾ ਲਾਇਆ, ਕਿਸੇ ਨੇ ਦੁੱਧ ਦਾ ਲਾਇਆ।
ਕਾਫੀ ਰਸ਼ ਸੀ। ਹੂੰ। ਹਾਂ, ਗੰਨੇ ਦਾ ਰਾਹ ਦਾ।
ਇੱਕ ਜਗ੍ਹਾ ਤੇ ਵੇਖਿਆ ਗੋਭੀ ਕਿੰਨੀ ਤਾਦਾਦ 'ਚ ਕੱਟੀ ਜਾ ਰਹੀ ਸੀ, ਪਤਾ ਨਹੀਂ।
ਉਹ ਮੈਨੂੰ ਲੱਗਦਾ ਪਕੌੜੇ ਵਗੈਰਾ ਬਣਾਉਣ ਵਾਸਤੇ ਜਾਂ ਕਿਵੇਂ।
ਹਾਂ, ਪਕੌੜੇ ਵਗੈਰਾ ਬਣਾਉਣੇ ਸੀ ਜਾਂ ਉੱਥੇ ਸਾਲਣ ਵਗੈਰਾ ਪਕਾਉਣਾ ਸੀ।
ਤੇ ਲੇਕਿਨ ਆਹ ਹੈ ਕਿ ਹਰ ਕੋਈ ਆਪਣਾ ਉਹਨਾਂ ਨਿੱਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਦੇ ਵਿੱਚ ਜਿਹਦੇ ਕੋਲ ਜੋ ਵੀ ਲੱਗਦਾ ਹੈ ਨਾ, ਉਹ ਆਪਣੀ ਕੋਸ਼ਿਸ਼ ਕਰਦਾ ਹੈ ਕਿ ਅਸੀਂ ਵੀ ਲਾਈਏ।
ਅੱਛਾ। ਅੱਛਾ, ਇਹ ਤੇ ਗੱਲ ਜਿਹਨੂੰ ਕਹਿੰਦੇ ਆ ਨਾ ਅਟਲ ਆ ਨਾ ਕਿ ਸਿੱਖ ਵੀਰੇ ਲੰਗਰ ਲਾਉਣ 'ਚ, ਸੇਵਾ ਕਰਨ 'ਚ ਜਿਹੜੇ ਨੇ ਨਾ ਉਹ ਪਿੱਛੇ ਨਹੀਂ ਹਟਦੇ ਕਦੀ ਵੀ।
ਹਾਂ, ਲੰਗਰ ਲਾਉਣ 'ਚ ਤੇ ਪਿੱਛੇ ਨਹੀਂ ਹਟਦੇ।
ਤੇ ਖਾਸ ਕਰਕੇ ਜਦੋਂ ਐਵੇਂ ਦੇ ਮੌਕੇ ਹੁੰਦੇ ਆ।
ਇਸ ਮੌਕੇ ਦੇ ਉੱਤੇ ਲੰਗਰ ਲਾਣਾ ਤੇ
ਬਿਲਕੁਲ।
ਇੱਕ ਵਾਰੀ ਰੂਹ ਕੰਬ ਉੱਠਦੀ, ਉਹ ਛੋਟੀਆਂ ਜਿਹੀਆਂ ਤਸਵੀਰਾਂ ਵੇਖੀਆਂ ਨੇ ਨਾ, ਕਿਵੇਂ ਉਹ ਉਹਨੂੰ ਇੰਝ ਤੇ ਇੱਕ ਵਾਰੀ ਰੂਹ ਨੂੰ ਇੰਝ ਕੁਛ ਹੋ ਜਾਂਦਾ ਹੈ ਕਿ ਪਤਾ ਨਹੀਂ ਉਹਨਾਂ ਜ਼ਾਲਮਾਂ ਦਾ ਉਦੋਂ ਦਿਲ ਕਿਵੇਂ ਕੀਤਾ ਹੋਏਗਾ ਇੰਝ ਕਰਨ।
ਛੋਟੇ ਬੱਚੇ, ਵੱਡੇ, ਹਰ ਹਾਂ। ਉਹਨਾਂ ਨੇ ਉੱਥੇ ਐਵੇਂ ਦੀਆਂ ਚੀਜ਼ਾਂ ਇਸ ਲਈ ਸੈੱਟ ਕੀਤੀਆਂ ਨੇ ਨਾ ਕਿ ਜਿਵੇਂ ਬੱਚੇ ਆਉਂਦੇ ਨੇ, ਲੋਕ ਆਉਂਦੇ ਨੇ, ਕਈਆਂ ਨੂੰ ਨਹੀਂ ਪਤਾ ਕਿਸੇ ਚੀਜ਼ਾਂ ਦਾ, ਉਹਨਾਂ ਨੂੰ ਵੀ ਆਈਡੀਆ ਹੋਵੇ ਕਿ ਸਾਡੇ ਜਿਹੜੇ ਵੱਡੇ ਸੀ ਉਹਨਾਂ ਨੇ ਕਿੰਨੀਆਂ ਕੁ ਸ਼ਹੀਦੀਆਂ ਦਿੱਤੀਆਂ।
ਕਿ ਲੋਕਾਂ ਨੂੰ ਹਿਸਟਰੀ ਤੋਂ, ਹਾਂ, ਬੱਚੇ, ਹਾਂ। ਹਮ
ਆਪਾਂ ਇੱਕ ਵੀਡੀਓ ਨਹੀਂ ਸੀ ਦੇਖ ਰਹੇ, ਉਹ ਕਹਿੰਦੇ ਉਹਨਾਂ ਨੂੰ ਛੋਟੇ ਬੱਚੇ ਨਾ ਸਮਝੋ, ਸਾਡੇ ਉਹ ਬਾਬੇ ਨੇ।
ਕਿੰਨੀਆਂ ਕੁ ਸ਼ਹੀਦੀਆਂ ਦਿੱਤੀਆਂ। ਹਾਂ।
ਆਪਾਂ ਪੰਜਾਬ ਸਿਆਂ ਦੀ ਵੀਡੀਓ ਦੇਖ ਰਹੇ ਸੀ, ਉਹੀ ਕਹਿ ਰਹੇ ਸੀ ਸਾਡੇ ਉਹ ਬਾਬੇ ਨੇ, ਸਾਡੇ ਵਾਸਤੇ ਉਹ ਕੁਰਬਾਨੀਆਂ ਦੇ ਕੇ ਗਏ, ਤਾਂ ਹੀ ਤਾਂ ਇਸ ਲਈ ਉਹਨਾਂ ਨੂੰ ਕਹਿੰਦੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ।
ਹਾਂ, ਉਹਨਾਂ ਨੇ ਕਿਹਾ ਸਾਡੇ ਬਾਬੇ ਸੀ, ਸਾਡੇ ਵਾਸਤੇ ਕੁਰਬਾਨੀਆਂ ਦੇ ਗਏ। ਹਾਂ। ਹਾਂ ਹਮ, ਹਾਂ।
ਤੇ ਦੇਖ ਲਓ ਕਿ ਉਹਨਾਂ ਦੇ ਨਾਮ ਤੇ ਕਿਵੇਂ ਗੁਰਦੁਆਰੇ ਬਣੇ ਨੇ, ਅੱਜ ਲੋਕੀ ਉਹਨਾਂ ਨੂੰ ਯਾਦ ਕਰਦੇ ਨੇ, ਕੋਈ ਵਜ਼ੀਰ ਖਾਨ ਦਾ ਨਾਮ ਹੀ ਨਹੀਂ ਲੈਂਦਾ, ਔਰ ਜਦੋਂ ਅਗਰ ਕੋਈ ਨਾਮ ਲੈਂਦਾ ਵੀ ਤੇ ਕਿੰਨੀ ਹਕਾਰਤ ਨਾਲ ਔਰ ਨਫ਼ਰਤ ਨਾਲ।
ਹਮ ਨਾਮ ਨਹੀਂ ਲੈਂਦਾ ਔਰ ਉਹਨਾਂ ਨੂੰ ਯਾਦ ਔਰ ਮੋਤੀ ਮਹਿਰ ਨੂੰ ਹਰ ਕੋਈ ਯਾਦ ਕਰਦਾ, ਮੋਤੀ ਰਾਮ ਮਹਿਰਾ ਨੂੰ ਹਰ ਕੋਈ ਯਾਦ ਕਰਦਾ।
ਹਾਂ, ਮੋਤੀ ਰਾਮ ਮਹਿਰਾ। ਹੂੰ। ਦੀਵਾਨ ਟੋਡਰ ਮੱਲ।
ਸੁੱਚਾ ਨੰਦ ਦਾ, ਗੰਗੂ ਪਾਪੀ ਦਾ ਤਾਂ ਕੋਈ ਨਾਮ ਵੀ ਨਹੀਂ ਲੈਂਦਾ।
ਬਿਲਕੁਲ ਐਵੇਂ ਹੀ ਆ।
ਤੇ ਇਹਨਾਂ ਦੇ ਵਰਗਿਆਂ ਦੇ ਨਾਲ ਤੇ ਫਿਰ ਰੱਬ ਨੇ ਇੰਝ ਹੀ ਕਰਨਾ ਸੀ ਨਾ, ਫਿਰ ਗੰਗੂ ਰਾਮ ਮਰਿਆ ਵੀ ਤੇ ਫਿਰ ਐਵੇਂ ਹੀ ਸੀ ਨਾ।
ਹਾਂ, ਕਹਿੰਦੇ ਉਹਨੂੰ ਪਾਗਲ ਹੋ ਗਿਆ ਸੀ ਆਪਣੀ ਜ਼ਮੀਰ ਦੀ।
ਪਾਗਲ ਹੋ ਗਿਆ ਸੀ, ਆਪਣੀ ਜ਼ਮੀਰ ਦੀ ਆਵਾਜ਼ ਨੇ ਉਹਨੂੰ ਮਾਰ ਦਿੱਤਾ ਸੀ ਤੇ ਮਰਨਾ ਵੀ ਚਾਹੀਦਾ ਸੀ, ਉਹਦਾ ਬਣਦਾ ਵੀ ਸੀ, ਉਹਨੂੰ ਤੇ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਸੀ, ਲੇਕਿਨ ਰੱਬ ਨੇ ਜੋ ਵੀ ਉਹਦੇ ਵਾਸਤੇ ਕੀਤਾ ਹੋਏਗਾ।
ਬਿਲਕੁਲ।
ਹਮ।
ਅੱਛਾ, ਲੰਗਰ ਜਿਹੜੇ ਉੱਥੇ ਲੱਗੇ ਨੇ ਨਾ, ਉਹਨਾਂ ਨੇ ਹਰ ਕਿਸੇ ਨੇ ਆਪਣੇ ਆਪਣੇ ਟੈਂਟਿੰਗ ਕੀਤੀ ਹੋਈ ਆ ਲੰਗਰਾਂ ਵਾਸਤੇ, ਹਨਾ।
ਹਾਂ, ਟੈਂਟਿੰਗ ਕੀਤੀ ਹੋਈ ਆਪਣੀ ਟੈਂਟਿੰਗ ਦੇ ਵਿੱਚ, ਹਾਂ।
ਤੇ ਕੀ ਪਤਾ ਬਹੁਤ ਸਾਰੇ ਵੀਰੇ ਕੋਈ ਐਵੇਂ ਦੇ ਜਿਹੜੇ ਸਾਨੂੰ ਵੇਖਣ ਡੇ ਹੁਣ ਉੱਥੇ, ਹੁਣ ਅੱਜ ਕੱਲ ਉਹਨਾਂ ਨੇ ਲੰਗਰ ਲਾਏ ਹੋਣ।
ਤੂੰ ਵੇਖ ਕਿ ਹੁਣ ਇਸ ਟਾਈਮ ਜਿਹੜੇ ਵੀ ਲੋਕੀ ਉੱਥੇ ਜਾ ਰਹੇ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ, ਕਿਸੇ ਨੂੰ ਵੀ ਖਾਣ ਪੀਣ ਦੀ ਕੋਈ ਦਿੱਕਤ ਨਹੀਂ ਪੇਸ਼ ਆ ਸਕਦੀ ਮਾਸ਼ਾਅੱਲਾ, ਜਿੰਨਾ ਉੱਥੇ ਲਿੰਗਰ ਲੰਗਰ ਲੱਗਾ ਹੋਇਆ ਹੈ, ਹਰ ਕੋਈ ਈਜ਼ੀਲੀ ਜਾ ਕੇ ਉੱਥੇ ਰਾਤ ਸਟੇ ਕਰ, ਮੈਨੂੰ ਲੱਗਦਾ ਕਿ ਕਾਫੀ ਸੰਗਤਾਂ ਤਾਂ ਉੱਥੇ ਰਾਤ ਸਟੇ ਵੀ ਕਰਦੀਆਂ ਹੋਣਗੀਆਂ।
ਹਾਂ। ਹਾਂ। ਹਾਂ, ਉਹਨਾਂ ਨੇ ਵਿਖਾਇਆ ਨੀ ਕਿ ਅਸੀਂ ਸੁਬਹ ਸੁਬਹ ਦਾ ਟਾਈਮ ਹੋ ਗਿਆ ਹੁਣ।
ਹਾਂ। ਹੂੰ।
ਪੂਰੀ ਰਾਤ ਮੈਨੂੰ ਲੱਗਦਾ ਅੱਜ ਤੇ ਕੱਲ ਦੀ ਰਾਤ ਤੇ ਦੀਵਾਨ ਲੱਗਾ ਹੋਣਾ ਨਾ ਉੱਥੇ ਉਹ ਢਾਡਰੀਆਂ ਵਾਲਿਆਂ ਦਾ।
ਹਾਂ। ਹੂੰ।
ਤੇ ਉਹ ਫਿਰ ਦੀਵਾਨ ਦੇ ਵਿੱਚ ਵੀ ਬਹੁਤ ਸਾਰੇ ਲੋਕ ਹੁੰਦੇ ਆ, ਹਾਂ।
ਲੋਕਾਂ ਨੇ ਸੁਣਨ ਵਾਸਤੇ, ਹਾਂ, ਉਹਨਾਂ ਦੀ ਹੂੰ।
ਕੀ ਪਤਾ ਆਪਣੇ ਕੋਲ ਉਹਨਾਂ ਦੀ ਹੀ ਕੋਈ ਲਾਈਵ ਵੀਡੀਓ ਵੀ ਮਿਲ ਜਾਵੇ ਨਾ।
ਹਾਂ।
ਤੇ ਵੇਖਦੇ ਆ ਫਿਰ ਆਪਾਂ ਕਿਵੇਂ ਦਾ ਲੱਗਾ ਜੀ ਤੁਹਾਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਅ, ਦਰਸ਼ਨ ਕਰਕੇ ਸਾਡੇ ਨਾਲ, ਕਿਉਂਕਿ ਲੋਕਾਂ ਨੇ ਕੀਤੇ ਤੇ ਹੋਣੇ ਹੀ ਆ ਹਮੇਸ਼ਾ ਹੀ।
ਹੂੰ। ਹੂੰ। ਦਰਸ਼ਨ ਕਰਕੇ ਕੀਤੇ ਹੋਏ, ਤੁਸੀਂ ਤਾਂ ਦਰਸ਼ਨ ਕੀਤੇ ਹੋਏ ਨੇ, ਅਸੀਂ ਤੇ ਫਸਟ ਟਾਈਮ ਕੀਤਾ ਹੈ ਦਰਸ਼ਨ।
ਹਾਂਜੀ, ਬਿਲਕੁਲ। ਹਾਂਜੀ।
ਤੇ ਕਿਹੋ ਜਿਹਾ ਲੱਗਾ ਤੁਹਾਨੂੰ ਦਰਸ਼ਨ ਸਾਡੇ ਨਾਲ ਕਰਕੇ, ਤੇ ਸਾਨੂੰ ਜ਼ਰੂਰ ਕਮੈਂਟ ਵਿੱਚ ਦੱਸਣਾ।
ਹਾਂਜੀ।
ਤੇ ਜੀ ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ ਵਿੱਚ।
ਬਿਲਕੁਲ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।